ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਖਾਸ ਕਿਵੇਂ? ਕਿਉਂਕਿ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਰੰਧਾਵਾ ਗੋਟ ਫਾਰਮ ਦੇ ਵਿੱਚ। ਤੁਹਾਨੂੰ ਦੱਸਦਾ ਕਿ ਆਪਾਂ ਵੀ ਸਿਆਲ ਦੀ ਤਿਆਰੀ ਕਿਵੇਂ ਕਰੀਏ ਹਨਾ ਬਾਈ ਜੀ, ਕਿਉਂਕਿ ਸਿਆਲ ਹੁਣ ਗੂੜਾ ਆ ਗਿਆ ਤੇ ਆਪਾਂ ਸਿਆਲ ਤੋਂ ਬੱਕਰੀਆਂ ਨੂੰ ਕਿਵੇਂ ਬਚਾਈਏ। ਵਾ ਤੁਸੀਂ ਬਣੇ ਰਹੋ ਵੀਡੀਓ ਵਿੱਚ, ਤੁਹਾਨੂੰ ਦਿਖਾਉਣੇ ਆਗੇ ਵੀ ਜਗਦੀਪ ਬਾਈ ਨੇ ਫਾਰਮ ਦੀ ਤਿਆਰੀ ਕਿਵੇਂ ਕਰੀ ਵੀ। ਜਗਦੀਪ ਬਾਈ ਹੈ ਨਹੀਂਗਾ, ਕਿਤੇ ਗਿਆ ਹੋਇਆ ਹੈਗਾ, ਤੇ ਤੁਹਾਨੂੰ ਦਿਖਾਉਣੇ ਆਗੇ ਪਿੱਛੋਂ ਵੀ ਕਿਵੇਂ ਤਿਆਰੀ ਕਰਨੀ ਹੈ ਨਾ। ਦੇਖ ਸਕਦੇ ਹੋ ਬਾਈ, ਸਭ ਤੋਂ ਪਹਿਲੀ ਗੱਲ ਤਾਂ ਬਾਈ ਜੀ ਥੱਲੋਂ ਸੁੱਕਾ ਹੋਣਾ ਚਾਹੀਦਾ। ਦੇਖ ਸਕਦੇ ਹੋ ਨਾ, ਥੱਲੋਂ ਜਮਾ ਸੁੱਕਾ ਗਾ, ਠੀਕ ਆ, ਕਿਉਂਕਿ ਬਾਈ ਜੀ ਗਿੱਲੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੁੰਦੀ ਹੈ, ਬੱਕਰੀ ਨੇ ਬੈਠਣਾ ਹੁੰਦਾ ਗਾ। ਤੇ ਖੁੱਲ੍ਹਾ ਏਰੀਆ ਹੋਣਾ ਚਾਹੀਦਾ ਫਾਰਮ ਦੇ ਵਿੱਚ। ਜਿਵੇਂ ਦੇਖ ਸਕਦੇ ਬਾਈ ਜੀ, ਇਹ ਖੁੱਲ੍ਹਾ ਏਰੀਆ ਹੈਗਾ, ਕਿਉਂਕਿ ਜਦੋਂ ਧੁੱਪ ਆਊਗੀ ਤਾਂ ਬੱਕਰੀਆਂ ਇੱਥੇ ਧੁੱਪੇ ਬਹਿ ਜਾਣਗੀਆਂ, ਠੀਕ ਹੈ ਜੀ। ਖੁੱਲ੍ਹਾ ਏਰੀਆ ਹੋਣਾ ਚਾਹੀਦਾ। ਦੂਸਰੀ ਗੱਲ ਹੈ ਬਾਈ, ਜਦੋਂ ਆਪਾਂ ਐਂਟਰੀ ਕਰਾਂਗੇ ਤਾਂ ਤਾਜ਼ਾ ਪਾਣੀ ਚਾਹੀਦਾ ਬੱਕਰੀਆਂ ਵਾਸਤੇ, ਠੀਕ ਹੈ ਜੀ। ਤਾਜ਼ਾ ਪਾਣੀ ਆਵੇ, ਜਦੋਂ ਵੀ ਬੱਕਰੀ ਨੇ ਪੀਣਾ ਹੈਗਾ, ਬੱਕਰੀ ਤਾਜ਼ਾ ਪਾਣੀ ਹੀ ਪੀਵੇ। ਤੇ ਫਿਰ ਆਪਾਂ ਦੇਖਦੇ ਹਾਂ ਬਾਈ ਜੀ ਇਹ ਚੀਜ਼ ਅੰਦਰੋਂ ਜਿੱਥੇ ਬੱਕਰੀਆਂ ਨੇ ਰਾਤ ਨੂੰ ਬਹਿਣਾ ਗਾ, ਇਹ ਚਾਰੇ ਪਾਸੋਂ ਬਾਈ ਜੀ ਕਵਰ ਕਰਿਆ ਹੋਇਆ ਹੈਗਾ ਬਾਈ ਨੇ ਪੱਲੀ ਦੇ ਨਾਲ। ਪੱਲੀ ਦੂਸਰੀ ਹੈ ਬਾਈ ਜੀ, ਇਹਦੇ ਵਿੱਚ ਦੀ ਹਵਾ ਕ੍ਰੋਸ ਨਹੀਂ ਹੁੰਦੀ ਹੈਗੀ। ਬਾਕੀ ਤੁਸੀਂ ਵੀ ਕੋਈ ਇਹੋ ਜਿਹੀ ਚੀਜ਼ ਲਾਓ ਯਾਨੀ ਕਿ ਜਿਹਦੇ ਵਿੱਚ ਦੀ ਹਵਾ ਕ੍ਰੋਸ ਨਾ ਹੋਵੇ। ਦੇਖ ਸਕਦੇ ਹੋ ਉਹ ਪਰਲਾ ਏਰੀਆ ਉਹ ਵੀ ਐਂ ਕਵਰ ਹੈਗਾ, ਤੇ ਇਹ ਵੀ ਬਾਈ ਦੇਖ ਸਕਦੇ ਚਾਰੇ ਪਾਸੋਂ ਇਹ ਚੀਜ਼ ਕਵਰ ਕਰੀ ਹੋਈ ਹੈਗੀ। ਐਦਾਂ ਕਵਰ ਕਰਕੇ ਯਾਨੀ ਕਿ ਆਪਾਂ ਆਪਣੀ ਬੱਕਰੀ ਰਾਤ ਵਾਸਤੇ ਹਨਾ, ਰਾਤ ਵਾਸਤੇ ਬੱਕਰੀ ਨੂੰ ਬਚਾ ਸਕਦੇ ਹਾਂਗੇ ਠੰਡ ਤੋਂ। ਲਓ ਜੀ ਬਾਈ ਜੀ, ਆਪਾਂ ਆ ਗਏ ਹੁਣ ਅੰਦਰ, ਤੁਹਾਨੂੰ ਅੰਦਰੋਂ ਦਿਖਾ ਦਈਏ। ਦੇਖ ਸਕਦੇ ਹੋ ਬਾਈ ਜੀ, ਚਾਰੇ ਪਾਸੋਂ ਫਾਰਮ ਕਵਰ ਹੈਗਾ। ਬਸ ਥੋੜਾ ਮੋਟਾ ਜਿਹਾ ਵੈਂਟੀਲੇਸ਼ਨ ਰੱਖਣਾ ਪੈਂਦਾ ਗਾ ਤਾਂ ਜੋ ਅੰਦਰ ਗਰਮੈਸ਼ ਵੀ ਨਾ ਹੋਵੇ। ਜ਼ਿਆਦਾ ਗਰਮੈਸ਼ ਵੀ ਨਹੀਂ ਚਾਹੀਦੀ ਤੇ ਜ਼ਿਆਦਾ ਠੰਡ ਵੀ ਨਹੀਂ ਚਾਹੀਦੀ ਹੈ ਨਾ ਜੀ। ਦੇਖ ਸਕਦੇ ਹੋ ਪੱਲੇ ਨਾਲ ਬਾਈ ਚਾਰੇ ਪਾਸੋਂ ਕਵਰ ਹੈਗਾ, ਤਾਂ ਜੋ ਬੱਕਰੀਆਂ ਰਾਤ ਨੂੰ ਜਾਂ ਫਿਰ ਦਿਨੇ ਜਦੋਂ ਵੀ ਠੰਡ ਹੋਵੇ ਤਾਂ ਜੋ ਬੱਕਰੀਆਂ ਬਹਿ ਸਕਣ। ਤੇ ਅੰਦਰ ਬਾਈ ਜੀ ਜਿਵੇਂ ਆਹ ਗੰਢਾਂ ਹੁੰਦੀਆਂ ਨੇ ਪਰਾਲੀ ਦੀਆਂ, ਇਹ ਵੀ ਤੁਸੀਂ ਰੱਖ ਸਕਦੇ ਹੋਗੇ, ਠੀਕ ਹੈ ਜੀ। ਬਾਕੀ ਚਲੋ ਥੱਲੇ ਉਹ ਆ ਆਪਣੀ ਆਹ ਲੱਕੜ ਆ ਗਈ, ਲੱਕੜ ਨਾਲ ਕੋਈ ਐਡੀ ਵੱਡੀ ਪ੍ਰੋਬਲਮ ਆਉਂਦੀ ਨਹੀਂ ਹੈਗੀ, ਲੱਕੜ ਗਰਮੀ ਰਹਿੰਦੀ ਹੈਗੀ, ਜ਼ਿਆਦਾ ਠੰਡੀ ਨਹੀਂ ਹੁੰਦੀ ਹੁੰਦੀ ਇਹ। ਜਿਹੜਾ ਫਰਸ਼ ਹੁੰਦਾ ਚਲੋ ਉਹ ਤਾਂ ਜ਼ਿਆਦਾ ਠੰਡਾ ਹੋ ਜਾਂਦਾ ਗਾ, ਇਹ ਤਾਂ ਲੱਕੜ ਆ ਗਈ, ਦੇਸੀ ਚੀਜ਼ ਆ ਜਮਾਂ। ਤੇ ਬਾਕੀ ਪਰਾਲੀ ਦੇ ਗੰਢਾਂ ਤੁਸੀਂ ਰੱਖ ਸਕਦੇ ਹੋਗੇ, ਦੇਖ ਸਕਦੇ ਹੋ ਜੀ। ਅੰਦਰੋਂ ਯਾਨੀ ਕਿ ਚਾਰੇ ਪਾਸੋਂ ਕ ਕਵਰ ਕਰਕੇ ਰੱਖੋ ਤਾਂ ਜੋ ਅੰਦਰ ਕਿਸੇ ਵੀ ਤਰ੍ਹਾਂ ਦੀ ਹਵਾ ਨਾ ਵੜ ਸਕੇ। ਚਲੋ ਆਪਾਂ ਬਾਹਰ ਚੱਲਦੇ ਆਂਗੇ ਹੁਣ। ਲਓ ਜੀ ਬਾਈ ਜੀ, ਦੇਖ ਸਕਦੇ ਹੋ ਬਾਹਰੇ ਖੁੱਲ੍ਹਾ ਏਰੀਆ ਜ਼ਰੂਰ ਦਿਓ ਬਾਈ ਜੀ ਬੱਕਰੀ ਨੂੰ ਨਾ। ਪਹਿਲਾਂ ਵੀ ਆਪਾਂ ਦੱਸਿਆ, ਤਾਂ ਜੋ ਜਦੋਂ ਵੀ ਧੁੱਪ ਆਉਂਦੀ ਹੈਗੀ, ਸੂਰਜ ਦੇਵਤਾ ਜੀ ਕਦੇ ਕਦੇ ਆਉਂਦੇ ਨੇ, ਤਾਂ ਬੱਕਰੀਆਂ ਆ ਕੇ ਧੁੱਪ ਦੇ ਵਿੱਚ ਬਹਿ ਸਕਣ। ਦੇਖ ਸਕਦੇ ਹੋ ਬੱਕਰੀਆਂ ਆਰਾਮ ਨਾਲ ਖੜੀਆਂ ਨੇ ਹਨਾ, ਕਿਉਂਕਿ ਅੰਦਰ ਇੰਨੀ ਠੰਡ ਹੈ ਨਹੀਂ, ਅੱਜ ਰੱਬ ਨੇ ਸੂਰਜ ਕੱਢਿਆ ਹੋਇਆ ਹੈਗਾ। ਤੁਸੀਂ ਵੀ ਖੁੱਲ੍ਹੀ ਜਗ੍ਹਾ ਜ਼ਰੂਰ ਰੱਖਿਓ। ਤੇ ਸੁੱਕਾ ਚਾਰਾ ਦੇਖ ਸਕਦੇ ਹੋ ਬਾਈ ਜੀ, ਬਾਈ ਨੇ ਮੂੰਗਫਲੀ ਦਾ ਪਾਇਆ ਹੋਇਆ ਹੈਗਾ, ਮੂੰਗਫਲੀ ਦਾ ਤੇ ਗਵਾਰੇ ਦਾ ਹਨਾ। ਮੂੰਗਫਲੀ ਦਾ ਗਵਾਰੇ ਦਾ ਸਿਆਲ ਵਾਸਤੇ ਚੰਗਾ ਗਾ, ਇਹ ਵੀ ਤੁਸੀਂ nira ਪਾ ਸਕਦੇ ਹੋਗੇ ਬੱਕਰੀਆਂ ਨੂੰ ਸਿਆਲ ਦੇ ਵਿੱਚ। ਦੇਖ ਸਕਦੇ ਹੋ ਬਾਈ।
ਬਾਕੀ ਬਾਈ ਜੀ, ਤੁਸੀਂ ਆਪਣੇ ਫਾਰਮ ਦੀ ਤਿਆਰੀ ਕਿਵੇਂ ਕਰੀ ਹੋਈ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਆਪਣੀ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਕਿਵੇਂ ਹੁੰਦੀਆਂ ਨੇ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਬਾਕੀ ਬੱਕਰੀਆਂ ਨੂੰ ਬਚਾ ਕੇ ਰੱਖੋ, ਕਿਉਂਕਿ ਆਪਣੀ ਮੇਨ ਕਮਾਈ ਬਾਈ ਜੀ ਬੱਕਰੀਆਂ ਹੀ ਨੇ, ਠੀਕ ਆ। ਬੱਕਰੀ ਵਾਲਿਆਂ ਦੀਆਂ, ਮੇਰੇ ਵੀਰਾਂ ਦੀਆਂ ਮੇਨ ਕਮਾਈ ਬੱਕਰੀਆਂ ਤੇ ਬੱਚੇ ਨੇ। ਇਹ ਸਿਆਲ ਦੇ ਦੋ ਮਹੀਨੇ ਹੁੰਦੇ ਨੇ, ਜਨਵਰੀ ਫਰਵਰੀ। ਜੇ ਆਪਾਂ ਇਹਨਾਂ ਦੇ ਵਿੱਚ ਬੱਚੇ ਬਚਾ ਗਏ ਤਾਂ ਸਮਝ ਲਓ ਵੀ ਆਪਾਂ ਨੇ ਵਧੀਆ ਕਮਾਈ ਕਰ ਲਈ। ਇਹਨਾਂ ਦਿਨਾਂ ਦੇ ਵਿੱਚ ਹੀ ਬੱਚਿਆਂ ਤੇ ਬੱਕਰੀਆਂ ਨੂੰ ਜ਼ਿਆਦਾ ਕੁਛ ਹੁੰਦਾ ਗਾ, ਖੰਘ, ਜ਼ੁਕਾਮ, ਨਜ਼ਲਾ, ਸੌ ਕੁਛ ਹੋ ਜਾਂਦਾ। ਜੇ ਆਪਾਂ ਠੰਡ ਤੋਂ ਬਚਾ ਕੇ ਰੱਖਾਂਗੇ ਬਾਈ ਜੀ, ਤਾਂ ਬੱਕਰੀਆਂ ਤੰਦਰੁਸਤ ਰਹਿਣਗੀਆਂ, ਠੀਕ ਆ। ਹੁਣ ਤੁਸੀਂ ਵੀ ਆਪਣੇ ਫਾਰਮ ਦੀ ਤਿਆਰੀ ਫੁੱਲ ਕਰਕੇ ਰੱਖੋ ਤੇ ਸਾਨੂੰ ਕਮੈਂਟ ਕਰਕੇ ਦੱਸੋ ਵੀ ਤੁਸੀਂ ਬੱਕਰੀਆਂ ਨੂੰ ਕਿਹੜਾ ਕਿਹੜਾ ਖਾਣਾ ਪਾ ਰਹੇ ਹੋਗੇ ਸਿਆਲ ਦੇ ਵਿੱਚ, ਤੇ ਤੁਸੀਂ ਫਾਰਮ ਦੀ ਤਿਆਰੀ ਕਰ ਲਈ, ਕਰ ਦਿਓ ਕਮੈਂਟ, ਦੇਖਦਾਂਗੇ ਕਿਹੜੇ ਕਿਹੜੇ ਮੇਰੇ ਵੀਰਾਂ ਨੇ ਤਿਆਰੀ ਮੁਕੰਮਲ ਕਰ ਲਈ। ਚਲੋ ਠੀਕ ਹੈ ਜੀ, ਮਿਲਦੇ ਆਂਗੇ ਨਵੀਂ ਵੀਡੀਓ ਨਾਲ, ਤੇ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।